ਕਾਟਨ ਦੇ ਸੂਟ ਦੁਪੱਟੇ, ਕਾਟਨ ਦੇ ਸੂਟ ਦੁਪੱਟੇ, ਗਰਮੀਆਂ ਦਾ ਤੋਹਫਾ ਆ ਗਿਆ ਜੀ, 800-800 ਵਾਲੇ 400 ਦੀ ਰੇਂਜ। ਆਹ ਦੇਖੋ, ਰੇਟ ਲੱਗ ਰਹੇ ਨੇ, ਬਿਲਕੁਲ ਨਵੀਂ ਵੈਰਾਈਟੀ ਰੋਜ਼ਾਨਾ ਓਪਨ ਕਰੀਦੀ ਹੈ। ਆ ਡਿਜ਼ਾਈਨ ਚੈੱਕ ਕਰ ਲਓ ਵੀਰੇ, ਆ ਚਾਰ ਚਾਰ ਕਲਰਾਂ ਦਾ ਸੈੱਟ ਹੈ। ਸਾਰੀ ਵੈਰਾਈਟੀ ਦੇਖੋ, ਬਿਲਕੁਲ ਨਵੀਂ ਫਰੈਸ਼ ਰੇਟ ਲੱਗੀ ਜਾ ਰਹੇ ਨੇ। ਆ ਦੇਖੋ, ਆ ਚਾਰ ਕਲਰ ਇੱਕ ਡਿਜ਼ਾਈਨ 'ਚ ਘੱਟੋ ਘੱਟ ਮਿਲਣੇ ਆ ਜੀ। ਦੀਪਤੀ ਦਾ ਬ੍ਰਾਂਡ ਹੈ ਔਰ 400 ਦੀ ਰੇਟ ਹੈ। ਆ ਦੇਖੋ, ਕੰਟਰਾਸਟ ਵਿੱਚ ਵੀ ਮਿਲਣਗੇ ਜੀ। ਪਲਾਜੋ ਸੂਟ ਬਣਾਓ, ਸਲਵਾਰ ਸੂਟ ਬਣਾਓ, ਕਾਟਨ ਦੇ ਦੁਪੱਟਿਆਂ ਵਾਲੇ ਫੈਂਸੀ ਸੂਟ ਅਵੇਲੇਬਲ ਹੈ। ਰੂਟੀਨ ਚ ਪਾਉਣ ਲਈ ਬਹੁਤ ਹੀ ਸੋਹਣੇ girlish look, ladies look, medium age ਲਈ ਹਰ ਤਰ੍ਹਾਂ ਦੇ ਜਿਹੜੇ ਕਲਰ ਡਿਜ਼ਾਈਨ ਆਪਣੇ ਕੋਲ ਆ ਚੁੱਕੇ ਨੇ। ਇਹ ਸਾਰੀ ਹੈ ਜੀ ਗਰਮੀਆਂ ਦੀ ਵੈਰਾਈਟੀ। Gothi World Wide, ਧੋਬੀ ਬਾਜ਼ਾਰ ਬਠਿੰਡਿਆਂ ਦੇ ਅਵੇਲੇਬਲ ਹੈ। ਧੰਨਵਾਦ। ਹਾਂਜੀ, ਆ ਜੀ ਜਿਹੜਾ ਸੂਟ ਤੁਸੀਂ ਦੇਖ ਰਹੇ ਹੋ, ਇਹ ਬਹੁਤ ਹੀ ਸੋਹਣੇ ਸੂਟ ਆਏ ਆ ਮੇਰੇ ਕੋਲੇ ਪਾਰਟੀ ਵੇਅਰ ਹੈਵੀ ਲੁੱਕ ਦੇ ਵਿੱਚ। ਪਹਿਲਾਂ ਤੁਸੀਂ ਡਿਜ਼ਾਈਨ ਤੇ ਨਜ਼ਰ ਮਾਰੋ, ਪੂਰਾ ਫਰੰਟ ਜਾਲ ਬਣਿਆ ਹੋਇਆ ਹੈ। ਨਾਲ ਇਹਦੇ ਬਹੁਤ ਹੀ ਸੋਹਣਾ ਬਾਰਡਰ ਆਏਗਾ। ਬਾਰਡਰ ਵੀ ਦਿਖਾ ਦਿਓ ਭਾਜੀ। ਬਾਰਡਰ ਤੇ ਵੀ ਵਰਕ ਕੀਤਾ ਹੋਇਆ ਹੈ, ਸਾਰਾ ਬਾਰਡਰ ਬਣਿਆ ਗੋਟਾ ਪੱਤੀ ਕਟਦਾਣਾ ਸਟੋਨ ਦੇ ਨਾਲ। ਇਹ ਸੂਟ ਤੁਹਾਨੂੰ ਮਿਲਣ ਜਾ ਰਿਹਾ ਜੀ ਸਿਰਫ 2750 ਦੀ ਰੇਂਜ ਦੇ ਵਿੱਚ। 55-5500 ਵਾਲੇ ਸੂਟ ਨੇ ਇਹ। ਕਲਰ ਦਿਖਾਓ ਹੁਣ ਭਾਜੀ ਇਹਦੇ। ਆਹ ਦੇਖੋ, ਆਹ ਕਲਰ ਚਾਰਟ ਮੇਰੇ ਕੋਲੇ ਹੈ ਜੀ। ਅੱਠ ਕਲਰ ਇਹਦੇ ਆਏ ਆ, ਅੱਠੇ ਕਲਰ ਆਪਾਂ ਡਿਸਪਲੇ ਕੀਤੇ ਹੋਏ ਆ। ਆਹ ਦੇਖੋ ਜੀ, ਤਿੰਨ ਕਲਰ ਇੱਧਰ ਡਿਸਪਲੇ ਕੀਤੇ ਆ, ਇੱਕ ਕਲਰ ਆਪਾਂ ਓਪਨ ਕਰ ਰੱਖਿਆ ਹੈ। ਇਸ ਤਰ੍ਹਾਂ ਦੀ ਫੈਂਸੀ ਤੇ ਨਵੀਂ ਅਪਡੇਟ ਲਈ, ਨਵੀਂ ਵੈਰਾਈਟੀ ਦੇਖਣ ਲਈ Gothi World Wide ਦੇ ਪੇਜ ਨੂੰ ਫੋਲੋ ਕਰ ਲਓ ਤੇ ਘਰ ਬੈਠੇ ਦੇਖੋ ਨਵੀਂ ਨਵੀਂ ਵੈਰਾਈਟੀ, ਉਹ ਵੀ ਵਾਜਬ ਰੇਟਾਂ ਤੇ। ਤੁਸੀਂ ਵੀ ਸ਼ੇਪ ਗਲੇ ਵਾਲਾ ਡਿਜ਼ਾਈਨ ਦੇਖ ਰਹੇ ਹੋ, ਇਹ ਮੇਰੇ ਕੋਲੇ ਪੌਂਚੇ ਵਰਕ ਵਾਲਾ ਹੁਣ ਆ ਗਿਆ ਹੈ 3300 ਵਾਲਾ 1650 ਦੀ ਰੇਂਜ 'ਚ। ਕਲਰ ਬੜੇ ਸੋਹਣੇ ਸੋਹਣੇ ਆਏ ਆ ਇਹਦੇ। ਟੂ ਲਾਈਨ ਡਿਜ਼ਾਈਨ ਹੈ, ਵੀ ਸ਼ੇਪ ਗਲਾ ਬਣਿਆ ਹੋਇਆ। ਆ ਦੇਖੋ, ਇਹਦੇ ਕਲਰ ਡਿਜ਼ਾਈਨ ਚੈੱਕ ਕਰ ਲਓ ਵੀਰੇ। ਆ ਸਾਰੇ ਕਲਰ ਡਿਜ਼ਾਈਨ ਇਸੇ 'ਚ ਹੈ, ਮਹਿੰਦੀ ਕਲਰ, ਗਾਜਰੀ ਕਲਰ, ਸੀ ਗ੍ਰੀਨ ਕਲਰ, ਸਾਰੇ ਕਲਰ ਮਿਲਣੇ ਤੁਹਾਨੂੰ ਇਹਦੇ ਚ। ਆ ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ, ਸਾਰੇ ਇਸੇ ਦੇ ਕਲਰ ਅਵੇਲੇਬਲ ਪਏ ਆ। ਇੰਨੇ ਕਲਰ ਤੁਹਾਨੂੰ ਕਿਸੇ ਵੀ ਡਿਜ਼ਾਈਨ 'ਚ ਨਹੀਂ ਮਿਲਣੇ। ਔਰ ਸਭ ਤੋਂ ਵੱਡੀ ਗੱਲ, ਆਰਗੈਨਿਕ ਬੇਸ ਤੇ ਹੈ, ਵਧੀਆ ਬੇਸ ਲੱਗੇ ਹੋਏ ਆ, ਦੁਪੱਟੇ ਨਾਲ ਹੈ, ਪੌਂਚਿਆਂ ਤੇ ਵਰਕ ਹੈ। ਨਵੀਆਂ ਨਵੀਆਂ ਆਈਟਮਾਂ ਰੋਜ਼ਾਨਾ ਆਪਣੇ ਕੋਲੇ ਓਪਨ ਹੁੰਦੀਆਂ। ਜੇ ਆਪਾਂ ਕੋਈ ਪਾਰਟੀ ਵੇਅਰ ਸੂਟ ਖਰੀਦਣਾ ਹੈ ਤਾਂ 50% ਆਫ ਆਪਣੇ ਕੰਟੀਨਿਊ ਹੈ। ਗਰਮੀਆਂ ਦੀ ਵੈਰਾਈਟੀ ਵੀ ਆ ਚੁੱਕੀ ਹੈ, ਉਹ ਵੀ ਆਪਾਂ ਅਪਡੇਟ ਕਰਾਂਗੇ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਧੰਨਵਾਦ। ਨਵਾਂ ਸੋਬਰ ਲੁੱਕ ਆਈਟਮ ਲੈ ਕੇ ਆਇਆ ਤੁਹਾਡੇ ਲਈ, ਬਿਲਕੁਲ ਨਵੇਂ ਬੇਸ ਤੇ। ਬਰਬਰੀ ਸਿਮਰ ਸਟੱਫ ਹੈ ਔਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈ, ਬਾਰਡਰ ਬਣਿਆ ਹੈ, ਨਾਲ ਆਏਗਾ ਦੁਪੱਟਾ। ਦੁਪੱਟਾ ਔਰਗੈਂਜਾ, ਪਿਓਰ ਔਰਗੈਂਜਾ ਦਾ ਦੁਪੱਟਾ ਹੈ, ਸੌਫਟ ਦੁਪੱਟਾ ਹੈ ਔਰ ਨਾਲ ਆਏਗੀ ਬਾਟਮ ਇਹਦੇ ਕਰੇਪ ਦੀ। ਕਲਰਾਂ ਦੀ ਗੱਲ ਕਰ ਲਈਏ ਤਾਂ ਆਹ ਦੇਖੋ ਜੀ, ਆਹ ਇਹਦਾ ਕਲਰ ਚਾਰਟ ਹੈ, ਚਾਰ ਕਲਰ ਆਉਂਦੇ ਆ। ਡਿਜ਼ਾਈਨ ਤੁਹਾਨੂੰ ਮਿਲਣਗੇ ਇਹਦੇ ਚ, ਦੋ ਤਿੰਨ ਡਿਜ਼ਾਈਨ ਮਿਲਣਗੇ, ਕਲਰ ਚਾਰ ਆਣਗੇ। ਔਰ ਰੇਟ ਦੀ ਗੱਲ ਕਰ ਲਈਏ, ਰੇਟ ਰਹਿਣ ਵਾਲਾ ਹੈ ਜੀ 50% ਆਫ, 3300 ਦੀ ਰੇਂਜ 'ਚ ਹੈਂਡ ਵਰਕ ਵਾਲਾ ਸੂਟ ਆਏਗਾ।
ਆਹ ਦੇਖੋ ਜੀ, ਆਹ ਇਹਦੇ ਕਲਰ ਡਿਜ਼ਾਈਨ, ਨਾਲ ਦੁਪੱਟਾ ਪਿਓਰ ਔਰਗੈਂਜਾ ਦਾ। ਬਿਲਕੁਲ ਨਵੀਂ ਨਵੀਂ ਵੈਰਾਈਟੀ ਲੈ ਕੇ ਆਉਂਦੇ ਆ ਜੀ ਤੁਹਾਡੀ ਖਾਤਰ। ਕੋਸ਼ਿਸ਼ ਹੁੰਦੀ ਆ ਹਰ ਡਿਜ਼ਾਈਨ ਪੂਰਾ ਪਰਫੈਕਟ ਦਿਖਾਇਆ ਜਾਵੇ, ਹਰੇਕ ਕਢਾਈ ਤੁਹਾਨੂੰ ਸਮਝ ਆਵੇ, ਕੱਪੜਾ ਸਮਝ ਆਵੇ, ਰੇਟ ਸਮਝ ਆਵੇ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ। ਸਾਰੀਆਂ ਭੈਣਾਂ ਤੇ ਵੀਰਾਂ ਨੂੰ ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਲੋ ਵੀਰੇ, ਤੁਹਾਡੇ ਲਈ ਗਰਮੀਆਂ ਦੇ ਤੋਹਫੇ ਕਾਟਨ ਦੇ ਡਿਜੀਟਲ ਪ੍ਰਿੰਟ ਸੂਟ ਲੈ ਕੇ ਆਏ ਆ ਆਪਾਂ ਪਿਓਰ ਦੇ ਦੁਪੱਟਿਆਂ ਦੇ ਨਾਲ, ਜਿਹੜੇ ਕਿ ਮਿਲਨੇ ਆ 1550 ਦੀ ਰੇਂਜ 'ਚ। ਤੇ ਨਾਲ ਹੀ ਆਪਣੇ ਕੋਲੇ ਇੱਕ ਕਨਸੈਪਟ ਆਇਆ ਆ ਵਾਲਾ ਏਕੇ ਟੈਕਸ ਦੀ ਜਾਰਜਟ, ਜਾਰਜਟ ਦਾ ਸੂਟ ਹੈ। ਉੱਪਰ ਸਾਰਾ ਇਹਦੇ ਵਰਕ ਕੀਤਾ ਹੋਇਆ। ਆ ਦੇਖੋ, ਆ ਸਾਰਾ ਕਰਾਚੀ ਵਰਕ ਕੀਤਾ ਹੋਇਆ, ਹਲਕਾ ਹਲਕਾ ਸਿੱਪੀ ਦਾ ਕੰਮ ਹੈ ਵੀਰੇ। ਦੁਪੱਟਾ ਨਾਲ ਆਏਗਾ 3D ਔਰ ਬਾਟਮ ਆਏਗੀ ਪਲੇਨ। ਇਹਦੇ ਵਿੱਚ ਤੁਹਾਨੂੰ ਕਲਰ ਮਿਲਨੇ ਆ ਜੀ। ਆ ਦੇਖੋ, ਆ ਕਲਰ ਚਾਰਟ ਆਉਂਦਾ ਇਸ ਤਰ੍ਹਾਂ। ਆ ਦੇਖੋ, ਏਕੇ ਟੈਕਸ ਬ੍ਰਾਂਡ ਦੇ ਸੂਟ ਹੈ। ਰੇਟ ਦੀ ਗੱਲ ਕਰੀਏ ਤਾਂ 3500-3500 ਵਾਲੇ ਸੂਟ 1750 ਦੀ ਰੇਂਜ ਚ ਆ ਚੁੱਕੇ ਨੇ ਆਪਣੇ ਕੋਲੇ। ਕਲਰ ਦੁਪੱਟੇ ਚੈੱਕ ਕਰ ਲਓ, ਬਿਲਕੁਲ ਨਵੀਆਂ ਆਈਟਮਾਂ ਆ ਚੁੱਕੀਆਂ ਨੇ। ਇਹ ਸਾਰੀ ਵੈਰਾਈਟੀ ਰੋਜ਼ਾਨਾ ਤੁਹਾਨੂੰ ਹੁਣ ਅਪਡੇਟ ਮਿਲੇਗੀ ਇੱਕੋ ਇੱਕ ਸ਼ੋਰੂਮ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਤੇ। ਲਓ ਜੀ, ਇਹ ਤਾਂ ਦੜਾ ਦੜ ਪ੍ਰਿੰਟ ਕੱਟੀ ਜਾਂਦੇ। ਆਪਾਂ ਚੱਲਦੇ ਆ ਵਿਜੇ ਭਾਜੀ ਕੋਲੇ। ਹਾਂਜੀ ਭਾਜੀ।
ਆਹ ਦੇਖੋ ਜੀ, ਪਿਓਰ ਕਾਟਨ ਦੇ ਪ੍ਰਿੰਟ 700 ਦੇ ਦੋ।
ਉਹ ਕਿਉਂ ਮਜ਼ਾਕ ਕਰਦੇ ਹੋ ਭਾਜੀ?
ਪਿਓਰ ਕਾਟਨ ਦੇ ਬਾਜ਼ਾਰ ਤੁਹਾਨੂੰ 700 ਦਾ ਇੱਕ ਮਿਲੂਗਾ, ਸਾਡੇ ਕੋਲ 700 ਦੇ ਦੋ।
ਪੱਕੀ ਗੱਲ ਹੈ?
ਪੱਕੀ ਗੱਲ, 100%।
ਆ ਸਾਰਾ ਜਿਹੜਾ ਕੱਟੀ ਜਾ ਰਿਹਾ ਭਾਜੀ ਮਾਲ, ਤੇ ਇਹ ਪਿਓਰ ਕੈਮਰਿਕ ਕਾਟਨ 700 ਦੇ ਦੋ।
700 ਦੇ ਦੋ।
ਲਓ ਜੀ, 700 ਦੇ ਦੋ ਕਰਤੇ ਐ। ਜਿਹੜੀਆਂ ਮੇਰੀਆਂ ਭੈਣਾਂ ਨੇ ਗਰਮੀਆਂ 'ਚ ਪਾਉਣ ਵਾਲੇ, ਆ ਦੇਖੋ, ਸੋਹਣੇ ਸੋਹਣੇ ਪ੍ਰਿੰਟ ਲੈਣੇ ਆ ਤਾਂ ਪਹੁੰਚੋ ਗੋਠੀ ਵਰਲਡ ਵਾਈਡ ਤੇ।
ਇਹ ਇੱਥੇ ਸਵੇਰੇ ਮਾਲ ਆਉਂਦਾ, ਸ਼ਾਮ ਨੂੰ ਮਾਲ ਖਤਮ ਹੋ ਜਾਂਦਾ। ਇਹ ਉਹ ਦੁਕਾਨ ਹੈ।
ਇਹ ਉਹੀ cambric, pure cambric ਹੈ।
pure ਕੈਮਰਿਕ ਹੈ, 5000 ਰੁਪਏ ਨਾਮ ਹੈ, ਕੋਈ ਕਹਦੇ ਕਾਟਨ ਨਹੀਂ ਹੈ। ਆ ਲੈ
ਨਹੀਂ, ਆ ਜਿਹੜੇ ਆ ਸਾਰੇ ਕੱਟੀ ਜਾਂਦੇ ਆ, ਇਹ ਸਾਰੇ ਤੁਸੀਂ 350 ਚ ਦਿਓਗੇ?
ਵੀਰੇ, ਸੱਤ ਭਰਾ ਬੈਠੇ ਮੇਰੇ ਕੱਟਣ ਵਾਲੇ, ਸੱਤ ਭਰਾ, ਨਿਗਾਹ ਮਰਵਾ ਦੀ, ਇੰਨੇ ਭਰਾ ਬੈਠੇ ਮੇਰੇ ਕਟਿੰਗ ਵਾਲੇ।
ਆ ਘੁਮਾਇਓ ਜੀ ਕੈਮਰਾ।
ਤਾਂ ਮਾਲ ਪੂਰਾ ਹੋਊਗਾ, ਤਾਂ ਮਾਲ ਦੇਣਾ ਕਸਟਮਰ ਨੂੰ, ਐ ਨਹੀਂ ਦਿੰਦੇ। 3.5 ਮੀਟਰ ਕੱਟ ਕੇ, ਪ੍ਰੋਪਰ ਕੱਟ ਕੇ। ਉਹ ਦੇਖੋ, ਉਹ ਦੇਖੋ।
ਉਹ ਤੁਸੀਂ ਹਫਤਾ 2 ਹਫਤੇ ਦੇ ਕੇ ਬੰਦ ਕਰ ਦੇਣਾ ਯਾਰ।
ਭਾਈ, ਗਰਮੀਆਂ ਦੇ ਛੁੱਟੀਆਂ ਪਈਆਂ, ਅਗਸਤ ਹੀ ਜਾਣਗੀਆਂ, ਉਹ ਤੱਕ ਦੇਵਾਂਗੇ।
ਹਾਂ, ਉਹ ਵੇਖ ਲਓ, ਉਹ ਵੇਖ ਲਓ ਭਾਜੀ,
ਰਕਸ਼ਾ ਬੰਧਨ ਪਈ ਹੈ। ਵੀਰੇ, ਮਿਲੇਗਾ ਗੋਠੀ ਵਾਲਿਆਂ ਦੇ 700 ਦੇ ਦੋ।
ਉਹ ਦੇਖ ਲਓ ਜੀ, ਕਰਤੇ ਇਹਨਾਂ ਨੇ 700 ਦੇ ਦੋ। ਮੈਂ ਤਾਂ ਲੈ ਕੇ ਚੱਲਿਆ।
ਗੱਲ ਸੁਣ ਗੱਲ, ਇਹ ਤਾਂ ਕਦੀ ਹੋਣੀ ਹੈ, ਅੱਜ ਨਹੀਂ ਮਿਲਨੇ,
ਉਹ ਕੀ ਗੱਲ ਹੋ ਗਈ ਭਾਜੀ, ਕੀ ਗੱਲ ਕਰਦੇ ਹੋ?
ਅੱਜ ਨਹੀਂ ਮਿਲਨੇ, ਅੱਜ ਨਹੀਂ ਮਿਲਨੇ ਵੀਰੇ, ਅੱਜ ਨਹੀਂ ਮਿਲਨੇ।
ਉਹ ਮੈਂ ਹੋਰ ਕਦੋਂ ਦੇਵੋਗੇ?
ਜਿਵੇਂ ਐਤਵਾਰ ਨੂੰ ਮਾਲ ਕਟਿੰਗ ਹੁੰਦਾ ਨਾ, ਤੇ ਸੋਮਵਾਰ ਦੀ ਛੁੱਟੀ ਆ ਜਾਂਦੀ ਹੈ, ਆ ਜਾਂਦੀ ਛੁੱਟੀ ਨਾ, ਫਿਰ ਮੰਗਲਵਾਰ ਕਟਿੰਗ ਹੋ ਰਿਹਾ ਅੱਜ ਮਾਲ, ਅੱਜ ਮੰਗਲਵਾਰ ਹੈ, ਇਹ ਮਾਲ ਮਿਲੂ ਤੇ ਬੁੱਧਵਾਰ ਨੂੰ,
ਹਾਂਜੀ ਹਾਂਜੀ ਭਾਜੀ, ਆ ਜਾਂਦੀ ਹੈ। ਹਾਂਜੀ ਠੀਕ ਹੈ ਭਾਜੀ, ਮਤਲਬ ਕੱਲ ਮਿਲ ਜੂਗਾ ਪੱਕਾ?
ਕੱਲ ਮਿਲ ਜੂਗਾ। ਮੈਂ ਕਹਿੰਦਾ ਲਿਖਾ ਲੈ,
ਲਓ ਜੀ, ਪ੍ਰਦੀਪ ਜੀ ਨੇ ਲਾਤੀ ਹੈ ਮੋਹਰ, ਠੀਕ ਹੈ ਜੀ। ਗੱਲ ਹਾਸੀ ਮਜ਼ਾਕ ਦੀ ਨਹੀਂ ਹੈ। 700 ਦੇ ਦੋ ਸੂਟ ਦੇ ਰਹੇ ਆ, ਪੱਕਾ ਦੇ ਰਹੇ ਆ ਗੋਠੀ ਵਾਲੇ। ਤੇ ਤੁਸੀਂ ਜਾਣਾ ਕਿਤੇ ਨਹੀਂ, ਆਉਣਾ ਹੈ ਗੋਠੀ ਵਾਲਿਆਂ ਦੇ ਸਿੱਧਾ।
ਗੋਠੀ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ,
ਗੋਠੀ ਵਾਲੇ। ਵੀਡੀਓ ਨੂੰ ਕਰ ਦਿਓ
ਸ਼ੇਅਰ ਕਰ ਦਿਓ ਵੀਰੇ। ਮੈਡਮ ਜੀ, ਇੱਧਰ ਸ਼ੇਅਰ ਕਰ ਦਿਓ ਵੀਡੀਓ ਨੂੰ, ਲਾਈਕ ਕਰ ਦਿਓ
ਤੇ ਕਮੈਂਟ ਤਾਂ ਕਰ ਹੀ ਦਈਓ।
ਲਾਈਕ ਵੀ ਕਰੀ, ਭੁੱਲਿਓ ਨਾ ਵੀਰੇ।